ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਪ੍ਰਧਾਨ ਮੈਂਬਰ ਪਾਰਲੀਮੈਂਟ ਸਰਦਾਰ ਸਿਮਰਜੀਤ ਸਿੰਘ ਮਾਨ ਬੀਤੇ ਦਿਨੀ ਪਿੰਡ ਗੁਜਰਾ ਵਿਖੇ ਜ਼ਹਿਰੀਲੀ ਸ਼ਰਾਬ ਪੀਣ ਨਾਲ ਹੋਈਆਂ ਮੌਤਾਂ ਕਰਕੇ ਅੱਜ ਆਪਣੇ ਰਜੇਵੇਂ ਸਮਾਪਤ ਕਰਕੇ ਪੀੜਤ ਪਰਿਵਾਰਾਂ ਨਾਲ ਦੁੱਖ ਸਾਂਝਾ ਕਰਨ ਪਹੁੰਚੇ ਨੇ ਇਸ ਮੌਕੇ ਉਹਨਾਂ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਸਿਮਰਜੀਤ ਸਿੰਘ ਮਾਨ ਨੇ ਕਿਹਾ ਕਿ ਪੰਜਾਬ ਵਰਗੇ ਸੂਬੇ ਵਿੱਚ ਇਹ ਜਹੀ ਮਦਭਾਗੀ ਘਟਨਾ ਵਾਪਰਨਾ ਹੈਰਾਨ ਕਰਨ ਵਾਲਾ ਹੈ ਉਨ੍ਹਾਂ ਕਹੇ ਕਿ ਸ਼ਰਾਬ ਪੀਣ ਨਾਲ ਮਦਦਾਂ ਹੋਣ ਵਰਗੀਆਂ ਮੰਦ ਭਾਗੀਆਂ ਘਟਨਾਵਾਂ ਪਿਛੜੇ ਹੋਏ ਸੂਬਿਆਂ ਵਿੱਚ ਵਾਪਰਦੀਆਂ ਸੁਣੀਆਂ ਨੇ ਪਰ ਪੰਜਾਬ ਵਰਗੇ ਵਿਕਸਤ ਸੂਬੇ ਵਿੱਚ ਇਹੋ ਜਿਹੀਆਂ ਮੰਦ ਭਾਗੀਆਂ ਘਟਨਾ ਬੇहद ਸ਼ਰਮਨਾਕ ਵਾਲੀ ਗੱਲ ਹੈ। ਉਨ੍ਹਾਂ ਕਹੇ ਕਿ ਪੰਜਾਬ ਸਰਕਾਰ ਦੀ ਨਲਾਇਕੀ ਕਰਕੇ ਹੀ ਪਿੰਡ ਵਾਸੀਆਂ ਤੱਕ ਇਹ ਜ਼ਹਿਰੀਲੀ ਸ਼ਰਾਬ ਪਹੁੰਚਦੀ ਹੈ ਜਿਸ ਨਾਲ ਹੁਣ ਤੱਕ ਇੱਕ ਦਰਜਨ ਤੋਂ ਜ਼ਿਆਦਾ ਪਰਿਵਾਰਾਂ ਦੇ ਚਿਰਾਗ ਬੁੱਝ ਚੁੱਕੇ ਨੇ। ਸੰਗਰੂਰ ਤੋਂ ਹਰਪਾਲ ਸਿੰਘ ਕਾਵੜਾ ਦੀ ਰਿਪੋਰਟ ਕਿਵੇਂ ਦੇਖਦੇ ਹੋ ਇੱਕ ਪਾਸੇ ਤਾਂ ਫਿਰ ਵੀ ਅਸੀਂ ਗਰੀਬਾਂ ਦੇ ਦੁੱਖ ਦਰਦ ਦੇ ਵਿੱਚ ਹਰ ਮੈਂਸਾ ਸਹਿ ਰਿਹਾਵਾਂਗੇ ਦੂਜੇ ਪਾਸੇ ਕੁਝ ਵੀ ਨਹੀਂ ਹੁੰਦਾ ਸਰਕਾਰ ਗਰੀਬਾਂ ਦੇ ਹੱਕ ਵਿੱਚ ਨਾ ਸੈਂਟਰ ਦੀ ਸਰਕਾਰ ਹੈ ਨਾ ਇੱਥੋਂ ਦੀ ਸਰਕਾਰ ਹੈ ਮੈਂ ਇੱਥੋਂ ਦਾ ਮੈਂਬਰ ਪਾਰਲੀਮੈਂਟ ਮੈਂ ਲਿਖ ਕੇ ਭੇਜਿਆ ਹੋਇਆ ਬਿਆਨ ਦਿੱਤੇ ਹੋਇਆ ਹੈ ਕਿ ਗਰੀਬਾਂ ਦਾ ਬਹੁਤ ਬੁਰਾ ਹਾਲ ਹੈਗਾ ਉਹਨਾਂ ਦੇ ਕੋਲੇ ਤਾਂ ਘਰ ਵੀ ਨਹੀਂ ਹੈਗਾ ਜੇ ਘਰ ਹੈਗਾ ਤੇ ਉੱਥੇ ਰਾਤ ਨੂੰ ਉਹਨਾਂ ਦੀ ਗਊ ਵੀ ਵਿੱਚ ਪੈਂਦੀ ਹੈ ਜਵਾਈ ਤੇ ਉੜੀ ਵੀ ਉੱਥੇ ਪੈਂਦੀ ਹੈ ਪੈਂਦੀ ਪੈਂਦੀ ਨੇ ਮਖਿਆ ਕੋਈ ਜ਼ਿੰਦਗੀ ਹੈ ਨਾ ਗਰੀਬ ਆਦਮੀਆਂ ਦੀ ਤੇ ਇਹ ਤਾਂ ਸਾਰੇ ਗਰੀਬ ਆਦਮੀ ਮਾਰੇ ਗਏ ਹੈ ਪਤਾ ਨਹੀਂ ਇਹ ਸ਼ਰਾਬ ਇਹ ਕਿਵੇਂ ਇਹਦੀ ਜੜ ਕਿੱਥੇ ਸੀ ਤੇ ਸਾਡੀ ਜਿਹੜੀ ਐਡਮਿਨਿਸਟ੍ਰੇਸ਼ਨ ਹੈ ਸੀਆਈਡੀ ਹੈ ਪੁਲਿਸ ਹੈ ਰੈਵਨਿਊ ਡਿਪਾਰਟਮੈਂਟ ਹੈ ਪਟਵਾਰੀ ਹੈ ਇਹ ਤਾਂ ਪਤਾ ਕਿਉਂ ਨਹੀਂ ਲੱਗਿਆ ਹੈਗਾ ਇਹ ਤਾਂ ਬੜੀ ਅਜੀਬ ਗੱਲ ਹੈ ਜਦੋਂ ਐਕਸਾਈਜ਼ ਮਿਨਿਸਟਰ ਇੱਥੋਂ ਦੇ ਹੈਗੇ ਆ ਚੀਫ ਨਿਸਨ ਸਾਹਿਬ ਸਾਡੇ ਇੱਥੋਂ ਦੇ ਹੈ ਤਾਂ ਇਹ ਤਾਂ ਇਹ ਬਹੁਤ ਬਦਨਾਮੀ ਦੀ ਗੱਲ ਹੈ ਕਿ ਇਸ ਇਲਾਕੇ ਦੇ ਵਿੱਚ ਇਹੋ ਜਿਹਾ ਜ਼ਬਰ ਹੋ ਜੇ ਤੇ ਗਰੀਬਾਂ ਦੇ ਛੋਟੇ-ਛੋਟੇ ਇਹ ਬੱਚੇ ਮਰ ਜਾਣ ਇਹ ਮੈਂ ਇੱਥੇ ਦੇਖਿਆ ਜੁਬਾਨ ਬੀਬੀਆਂ ਜਿਹੜੀਆਂ ਹੁਣ ਇਹ ਜਿਨ੍ਹਾਂ ਦੇ ਘਰ ਵਾਲੇ ਮਰ ਗਏ ਉਹਨਾਂ ਦਾ ਬੱਚਾ ਉਹਨਾਂ ਦਾ ਜੂਨ ਜਿਵੇਂ ਸਭੂ ਦਾ ਕੋਈ ਨਾ ਕੋਈ ਸਰ ਉਰੇ ਹਸਪੀਟਲ ਦੇ ਵਿੱਚ ਇੱਕ ਬੰਦਾ ਭੱਜ ਜਾਂਦਾ ਜਿਹੜਾ ਦਾਖਲ ਸੀ ਉਹਨੂੰ ਪ੍ਰਸ਼ਾਸਨ ਨੇ ਲੱਭਣ ਤੇ ਪੋਸ਼ਣ ਕਰਨ ਦੀ ਬਜਾਏ 3 ਘੰਟੇ ਗੌਰੇ ਨਹੀਂ ਕੀਤੀ ਉਹਦੀ ਡੈਥ ਹੋ ਗਈ ਜਦੋਂ ਮੀਡੀਆ ਨੇ ਗੱਲ ਕਰੀ ਐਸਐਮਓ ਨਾਲ ਉਹਨਾਂ ਨੇ ਫੋਨ ਚੱਕਣਾ ਮਸਾਲਾ ਸਮਝ ਲਿਆ ਫਿਰ ਡੀਸੀ ਸਾਹਿਬ ਨੂੰ ਫੋਨ ਕਰਿਆ ਫਿਰ ਪ੍ਰਸ਼ਾਸਨ ਹਰਕਤ ਆਇਆ 3 ਘੰਟਿਆਂ ਬਾਅਦ ਲੱਭੀ ਬੈਂਟਾ ਜੀ ਸਰਕਾਰ ਨੂੰ ਲਿਖਿਆ ਕਿ ਸਾਡੇ ਹਸਪਤਾਲ ਜਿੰਨੇ ਵੀ ਆਪਣੇ ਹੈਗੇ ਐ ਸ਼ੇਰਪੁਰ ਧਨੋਲੇ ਇੱਥੇ ਧੂਰੀ ਜਿੱਥੇ-ਜਿੱਥੇ ਵੀ ਹੈਗੇ ਆ ਉਹਨਾਂ ਦੇ ਵਿੱਚ ਕੋਈ ਡਾਕਟਰ ਹੈ ਨਹੀਂ ਕੋਈ ਮਸ਼ੀਨਾ ਹੈ ਨਹੀਂ ਕੋਈ ਕੁਝ ਨਹੀਂ ਹੈਗਾ ਤੇ ਬਹੁਤ ਬੁਰਾ ਹਾਲ ਹੈਗਾ ਇਹ ਸੀਐਮ ਦਾ ਇਲਾਕਾ ਤੇ ਮੈਂ ਤਾਂ ਇਹ ਸਰਕਾਰ ਨੂੰ ਲਿਖਤੀ ਤੌਰ ਦੇ ਉੱਤੇ ਦੱਸਿਆ ਕਿ ਇੱਥੋਂ ਦਾ ਜਿਹੜਾ ਮੈਡੀਕਲ ਪ੍ਰਬੰਧ ਹੈ ਉਹ ਬਿਲਕੁਲ ਖਰਾਬ ਹੈ ਤੇ ਆਹ ਜਿਹੜੇ ਗਰੀਬ ਆਦਮੀ ਹੈ ਜਿਹੜੇ ਟੈਂਕੀਆਂ ਤੇ ਚੜੇ ਸਿਗੇ ਇਹ ਸਾਰੇ ਮੈਂ ਲਾਹੇ ਐ ਔਰ ਇਹਨਾਂ ਦੀਆਂ ਰਿਪੋਰਟਾਂ ਪੰਜਾਬ ਗਵਰਨਮੈਂਟ ਨੂੰ ਭੇਜੀਆਂ ਕਿ ਇਹ ਸਾਰਾ ਕੁਝ ਠੀਕ ਹੋ ਸਦਾ ਕਿ ਇਹਨਾਂ ਦੀ ਗੱਲ ਸੁਣੋ ਛੋਟੀਆਂ ਜੀਆਂ ਗੱਲਾਂ ਪਰ ਇਹਨਾਂ ਨੂੰ ਨੌਕਰੀਆਂ ਤੋਂ ਕੱਢਿਆ ਗਿਆ ਤੇ ਡੀਸੀ ਦਾ ਹੁਕਮ ਹੈ ਕਿ ਹਰੇਕ ਮਜ਼ਦੂਰ ਨੂੰ 14000 ਰੁਪਇਆ ਮਹੀਨਾ ਮਿਲੇਗਾ ਪਰ ਬਿਲਕੁਲ ਜਦੋਂ ਵੀ ਇਹ ਕੰਮ ਤੇ ਜਾਂਦੇ ਐ ਇਹਨਾਂ ਨੂੰ ਉਹ ਰਕਮ ਵਸੂਲ ਹੀ ਨਹੀਂ ਹੁੰਦੀ ਹੈਗੀ ਬਹੁਤ ਥੋੜਾ ਪੈਸਾ ਦਿੱਤਾ ਜਾਂਦਾ ਜਦੋਂ ਇਹ ਗੱਡੀਆਂ ਲੱਦਦੇ ਐ ਜਾਂ ਗੱਡੀਆਂ ਤੋਂ ਸਮਾਨ ਲਾਉਂਦੇ ਐ ਇੱਥੇ ਤਾਂ ਬਿਲਕੁਲ ਗਦਰ ਹੋਇਆ ਪਿਆ ਹੈਗਾ ਸਰ ਤੁਸੀਂ ਮੈਂਬਰ ਪਾਰਲੀਮੈਂਟੋਂ ਕਿਸੇ ਐਸਐਸਪੀ ਦਾ ਸਿਵਲ ਪ੍ਰਸ਼ਾਸਨ ਨਾਲ ਕੋਈ ਗੱਲ ਹੋਈ ਆ ਇਹ ਮਜ਼ਦੂਰਾਂ ਦੇ ਧਰਨੇ ਬਾਰੇ ਇਹ ਮੈਂ ਸਾਰੀ ਕੀਤੀ ਹੈ ਸਾਡਾ ਇਹ ਨੇਪੀ ਸਾਹਿਬ ਹੈ ਐਗਜ਼ੀਕਟਿਵ ਦਾ ਮੈਂਬਰ ਉਹ ਜਾ ਕੇ ਕਰਕੇ ਆਇਆ ਹੈ ਲਿਖਤੀ ਤੌਰ ਤੇ ਦੇ ਕੇ ਆਇਆ ਹੈ ਸਾਰਾ ਕੁਝ ਹੋਇਆ ਸਰਕਾਰ ਨੂੰ ਭੇਜੀਆਂ ਸਾਰੀਆਂ ਚੀਜ਼ਾਂ ਮੇਰੇ ਤੋਂ ਤੁਸੀਂ ਕਾਪੀ ਲੈ ਲਿਓ ਕਿਸੇ ਵੇਲੇ ਸਾਰੀਆਂ ਚੀਜ਼ਾਂ ਜੋ ਸਰਚ ਹੋ ਰਹੀ ਹੈ ਇਹ ਸਾਰੀਆਂ ਲਿਖਤੀ ਤੌਰ ਦੇ ਉੱਤੇ ਸਰਕਾਰ ਨੂੰ ਭੇਜੀਆਂ ਹੋਈਆਂ